ਧੂਆਂ ਸੀਗਾ ਧੂਏ ਕਰਕੇ ਜਿਹੜੇ ਇਹ ਮੇਰੇ ਨਾਨਕਾ ਪਰਿਵਾਰ ਮੇਰੇ ਮਾਮੀ ਜੀ ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ ਉਧਰੋਂ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂਏ ਦੀ ਆੜ ਚ ਦਰੜ ਕੇ ਚਲਾ ਗਿਆ ਤੇ ਤਿੰਨਾਂ ਦੀ ਦਰਦਨਾਕ ਮੌਤ ਹੋਈ ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ ਚ ਕਈ ਵੀ ਇਹਨੂੰ ਬੋਲਦੇ ਆ ਅਨਤ ਆ ਦੇ ਗੜੀ ਦੇ ਮਾਮੇ ਦੇ ਬੇਟਾ ਵਾ ਜਿਹਦੀ ਮੌਤ ਹੋਈ ਆ ਗਾੜੀ ਉਹਦਾ ਪੁੱਤਰਾ ਬੇਟਾ ਸੀ ਨਾਲ ਉਹਦੀ ਮਾਮੀ ਜੀ ਸਾਡੀ ਗੜੀ ਦੇ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਕਿ ਜੋ ਵੀ ਹਾਸਾ ਹੋਇਆ ਇਹਦੇ ਚ ਸਾਰਾ ਪਰਿਵਾਰ ਖਤਮ ਹੋ ਚੁੱਕਾ ਠੀਕ ਹੈ ਜੀ ਨਾਂ ਤੇ ਵੰਸ਼ ਰਿਆ ਤੇ ਨਾਂ ਜਿਹੜਾ ਇਨਕਮ ਕਰਨ ਵਾਲਾ ਸ਼ੋਰ ਸੀ ਜਾਂ ਕੁਛ ਨਾ ਕੁਛ ਸਭ ਕੁਝ ਖਤਮ ਹੋ ਚੁੱਕਾ ਪਰਿਵਾਰ ਦਾ ਪ੍ਰਸ਼ਾਸਨ ਤੋਂ ਮੰਗ ਇਹ ਉਹੀ ਆ ਕਿ ਜਾਂ ਤੇ ਜਿੰਨੇ ਕਾਤ ਮਤਲਬ ਇਹ ਕਾਨੂੰਨੀ ਹਰਕਤ ਕੀਤੀ ਆ ਹਾਸੇ ਦਾ ਜਿਹੜਾ ਮੇਨ ਰੋਲ ਸੀ ਉਹ ਇੱਕ ਟਰੱਕ ਵਾਲਾ ਸੀ ਜਿੰਨੇ ਉਹਨਾਂ ਨੂੰ ਡਰ ਲਿਆ ਜਿਹਦੇ ਕਰ ਤਿੰਨਾਂ ਦੀ ਮੌਤ ਹੋਈ ਆ ਉਦੇ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਦੇ ਜਿਸ ਕਿਸਾਨ ਨੇ ਬਿਨਾ ਸੋਚੇ ਸਮਝੇ ਸਭ ਕੁਛ پابੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ ਨਾਲ ਨੂੰ ਅੱਗ ਲਗਾਈ ਜਿਹਦੀ ਲਪੇਟ ਛਾਉਣ ਕਰਨ ਇੱਕ ਘਰ ਦੇ ਤਿੰਨ ਚਿਰਾਗ ਬੁੱਝੇ ਨੇ ਜਿਹਦੇ ਘਰ ਦੇ ਵਿੱਚ ਕੁਝ ਨਹੀਂ ਰਹਿ ਗਿਆ ਅਸੀਂ ਵਾਰ ਤੋਂ ਬਾਅਦ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤੋ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬੱਚੇ ਜੀ ਨੇ ਬਿਲਕੁਲ ਦੇਖਿਆ ਹੋਇਆ ਉਹ ਕਰਦੇ ਇਨਕਮ ਸੋਰਸ ਜਿੱਦਾਂ ਤੁਸੀਂ ਦੱਸਿਆ ਬਿਲਕੁਲ ਖਤਮ ਹੋ ਗਿਆ ਬੰਚੀ ਖਤਮ ਹੋ ਗਿਆ ਬਿਲਕੁਲ ਬਿਲਕੁਲ ਸਹਿਣ ਵਾਸਤੇ ਬੜਾ ਔਖਾ ਹੋ ਗਿਆ ਕੁਝ ਨਹੀਂ ਜੀ ਇੱਕ ਜੀ ਰਹਿ ਗਿਆ ਵਾ ਉਸ ਮਤਲਬ ਸਾਡੇ ਵੀਰ ਦੀ ਫਾਈਵ ਰਹੀ ਜਿਹੜੀ ਮਗਰ ਉਹ ਕੀ ਕਰ ਸਕਦੀ ਨਾ ਤੇ ਉਹ ਇਨਕਮ ਕਰਦੇ ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਝ ਹੋਰ ਕਰ ਸਕਦੀ ਇਸ ਚੀਜ਼ 'ਚ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚਲ ਗਏ ਆ ਇਹਦਾ ਕੁਝ ਨਾ ਕੁਝ ਤੇ ਸੋਚਿਆ ਜਾਵੇ ਕੱਲੀਆਂ ਫੋਕੇ ਵਾਦੇ ਨਾਰਾਇਣ ਜਾਂ ਫੋਕੀਆਂ ਗੱਲਾਂ ਨਾਰਾਇਣ ਸਰਕਾਰ ਦੀਆਂ ਵੀ ਅਸੀਂ ਉਹਦਾ ਸਾਥ ਦੇਵਾਂ ਕੀ ਸਾਥ ਦੇ ਸਰ ਦੇਖੋ ਜੀ ਹਾਸਾ ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਬੜਾ ਦਰਦਨਾਕ ਹਾਸਾ ਹੈ ਇਹ ਹਾਸੇ ਦਾ ਮੁੱਖ ਕਾਰਨ ਜਿਹੜਾ ਉਹ 나ੜਕੇ ਨੂੰ ਅੱਗ ਲਗਾਈ ਹੋਈ ਸੀ ਬਿਲਕੁਲ ਰੋਡ ਦੇ ਉੱਪਰ ਆ ਹਾਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂਆਂ ਸੀਗਾ ਧੂਏ ਕਰਕੇ ਜਿਹੜੇ ਮੇਰੇ ਨਾਨਕਾ ਪਰਿਵਾਰ ਮੇਰੇ ਮਾਮੀ ਜੀ ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ ਉਧਰੋਂ ਆ ਰਹੇ ਸੀ ਤੇ ਇੱਕ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂਵੇਂ ਦੀ ਆੜ ਚ ਦਰੜ ਕੇ ਚਲਾ ਗਿਆ ਤੇ ਤਿੰਨਾਂ ਦੀ ਦਰਦਨਾਕ ਮੌਤ ਹੋਈ ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ ਚ ਹੁਣ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਦੇਖੋ ਇਹੋ ਜਿਹੇ ਦਰਦਨਾਕ ਹਾਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜਕੱਲ ਇਹ ਵੀ ਇਹ ਇਹ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ on duty ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਆ ਉਹਨਾਂ ਦੀ ਮਿਸ ਜਿਹੜੀ ਉਹ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ